ਲਓ ਵੀ ਮਿੱਤਰੋ, ਬੱਕਰੀਆਂ ਵਾਲਿਓ, ਆਪਾਂ ਅੱਜ ਗੱਲ ਕਰਾਂਗੇ ਮੇਮਣਿਆਂ ਦੀ ਮੋਕ ਦੀ ਜਾਂ ਬੱਕਰੀਆਂ ਦੀ ਮੋਕ ਦੀ। ਜਿਵੇਂ ਬੱਕਰੀਆਂ ਨੂੰ ਮੋਕ ਲੱਗ ਜਾਂਦੀ ਹੈ, ਦੇਸੀ ਨੁਕਤਾ। ਦੇਸੀ ਨੁਕਤੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਕਈ ਲੋਕ ਚਾਹ ਪੱਤੀ ਦੇ ਦਿੰਦੇ ਬੱਕਰੀ ਨੂੰ ਜਾਂ ਉਬਾਲ ਕੇ ਦੇ ਦਿੰਦੇ ਆ, ਅਤੇ ਆਪਾਂ ਜੋ ਵਰਤੇ ਨੁਕਤੇ ਉਹ ਦੱਸਾਂਗੇ। ਜਿਵੇਂ ਕਿ ਜਾਮਣ ਹੋ ਗਿਆ, ਜਾਮਣ ਪਾ ਦਈਦਾ ਜਾਂ ਜਾਮਣ ਦਾ ਸੱਕ ਉਬਾਲ ਕੇ ਦੇ ਦਈਦਾ ਬੱਕਰੀਆਂ ਨੂੰ ਜਾਂ ਮੇਮਣੇ ਨੂੰ, ਜਾਂ ਹਲਦੀ ਲੈ ਲੈਣੀ ਆ, ਹਲਦੀ ਦੇ ਵਿੱਚ ਤੇਲ ਪਾ ਲੈਣਾ ਅਤੇ ਨਾਲ ਆਪਣਾ ਉਹ ਵੇਸਣ ਰਲਾ ਲੈਣਾ। ਇਹ ਰਲਾ ਕੇ ਤਿੰਨੇ ਚੀਜ਼ਾਂ ਗੋਲੀਆਂ ਬਣਾ ਕੇ ਬੱਕਰੀ ਨੂੰ ਦੇ ਦੇਣੀਆਂ, ਜਾਂ ਜਿੱਡੀ ਵੀ ਬੱਕਰੀ ਹੈਗੀ ਉਸ ਹਿਸਾਬ ਨਾਲ ਆਪਾਂ ਡੋਜ਼ ਮੇਨਟੇਨ ਕਰ ਲੈਣੀ ਆ। ਅਤੇ ਇੱਕ ਹੁੰਦਾ ਵਾ ਅੰਬ, ਅੰਬ ਦੀ ਜਿਹੜੀ ਗਿੜਕ ਹੁੰਦੀ ਆ, ਉਹ ਅੰਬ ਦੀ ਗਿੜਕ ਨੂੰ ਸੁਕਾ ਕੇ ਉਹਦਾ ਚੂਰਨ ਬਣਾ ਕੇ ਇੱਕ ਚਮਚਾ ਬੱਕਰੀ ਦੇ ਅੰਦਰ ਮਾਰੋ, ਮੋਕ ਦਾ ਹੱਲ ਹੋ ਜਾਊਗਾ। ਜਾਂ ਇਕੱਲਾ ਵੇਸਣ ਪਾਣੀ ਦੇ ਵਿੱਚ ਪਿਆ ਕੇ ਦਿਓ ਮਿੱਠਾ ਕਰਕੇ, ਉਹਦੇ ਨਾਲ ਵੀ ਹੱਲ ਹੋ ਜਾਂਦਾ। ਜਾਂ ਸ਼ਾਮ ਨੂੰ ਤੇਲ, ਹਲਦੀ, ਦਹੀਂ, ਦਸ ਕੁ ਐਮ ਐਲ ਤੇਲ ਲੈ ਲਓ, ਹਲਦੀ ਅੱਧਾ ਕੁ ਚਮਚ ਚਮਚਾ ਲੈ ਲਓ ਬੱਕਰੀ ਦੇ ਹਿਸਾਬ ਨਾਲ, ਦੋ ਤਿੰਨ ਚਮਚ ਦਹੀਂ ਦੇ ਲੈ ਲਓ, ਉਹ ਸਾਰਾ ਦੋ ਤਿੰਨ ਦਿਨ ਦਿਨ ਉਹਨੂੰ ਦੇ ਦਿਓ। ਇੱਕ ਕਿਉਂ ਮੋਕ ਦੇ ਨਾਲ ਬੱਕਰੀ ਦੇ ਅੰਦਰ ਵਿਆਈਆਂ ਹੋ ਜਾਂਦੀਆਂ ਢਿੱਡ ਦੇ ਵਿੱਚ। ਇੱਕ ਹਲਦੀ ਅੰਦਰ ਵੀ ਵਧੀਆ ਐਂਟੀਬਾਇਓਟਿਕ ਦਾ ਕੰਮ ਕਰਦੀ ਆ, ਜਮਾਂ ਓਕੇ ਦਾ ਰਿਪੋਰਟ ਹੋ ਜਾਂਦੀ ਹੈ ਜੀ, ਮੋਕ ਘੱਟ ਜਾਂਦੀ ਆ। ਹੋਰ ਬਾਕੀ ਗੋਲੀਆਂ ਗੱਪੇ ਵੀ ਆਉਂਦੇ ਆ, ਜਾਂ ਜਿਵੇਂ ਆਪਾਂ ਟੈਰਾਮਾਈਸਿਨ ਦਾ ਟੀਕਾ ਵੀ ਪਿਆ ਸਕਦੇ ਹਾਂ। ਜਿਵੇਂ ਮੇਮਣਾ ਵਾ, ਉਹਨੂੰ ਚਾਰ ਪੰਜ ਐਮ ਐਲ ਪਿਆ ਦਿਓ, ਬੱਕਰੀ ਨੂੰ ਪੰਜ ਸੱਤ ਐਮ ਐਲ ਪਿਆ ਦਿਓ, ਉਹਦੇ ਨਾਲ ਵੀ ਮੋਕ ਹੱਲ ਹੋ ਜਾਂਦੀ ਆ। ਬਾਕੀ ਦੇਸੀ ਨੁਕਤਿਆਂ ਦੇ ਵਿੱਚ ਜਿਵੇਂ ਚਾਹ ਪੱਤੀ ਉਬਾਲ ਕੇ ਦੇ ਦਿਓ, ਜਾਂ ਜਿਹੜੇ ਤੁਹਾਨੂੰ ਨੁਕਤੇ ਦੱਸੇ ਆ ਇਹ ਵਰਤ ਲਓ, ਜਾਂ ਪੰਜ ਸੱਤ ਦਰੱਖਤਾਂ ਦੀਆਂ ਟਾਹਣੀਆਂ ਪਾ ਦਿਓ ਬੱਕਰੀਆਂ ਨੂੰ, ਇੱਕ ਦੋ ਦਿਨਾਂ 'ਚ ਕਵਰ ਹੋ ਜਾਂਦੀ। ਪਹਿਲੀ ਗੱਲ ਤਾਂ ਵੀ ਦਵਾਈ ਦੱਪਾ ਦੇਣ ਤੋਂ ਪਹਿਲਾਂ ਇਹ ਆਪਦਾ ਅਜਮਾ ਲਿਆ ਕਰੋ, ਨਹੀਂ ਤਾਂ ਦਵਾਈ ਤਾਂ ਦੇ ਹੀ ਦੇਣੀ ਹੈ। ਕਈ ਵਾਰ ਦੇਸੀ ਨੁਕਤਾ ਵੀ ਆਪਣਾ ਕੰਮ ਕਰ ਜਾਂਦਾ ਵਾ। ਦੇਸੀ ਨੁਕਤੇ ਵਰਤਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਬੱਕਰੀਆਂ 'ਚ, ਉਹਦੇ ਨਾਲ ਹੀ ਆਪਣਾ ਹੱਲ ਸਹੀ ਹੋ ਜਾਂਦਾ ਅਸਲ ਤਾਂ।